ਮੁੱਲਾ ਖੱਤਰੀ ਨੂੰ ਜਦੋਂ ਪਤਾ ਲੱਗਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਨੂੰ ਮਿਲਣ ਵਾਸਤੇ ਪਿੰਡ ਆਏ ਹਨ, ਉਹ ਉਹਨਾਂ ਨੂੰ ਮਿਲਣ ਦੀ ਬਜਾਏ ਆਪਣੇ ਘਰ ਦੇ ਪਿੱਛੇ ਇੱਕ ਪੁਰਾਣੇ ਜਿਹੇ ਕਮਰੇ 'ਚ ਜਾ ਕੇ ਛੁਪ ਗਿਆ, ਜਿਸ ਵਿੱਚ ਬੜਾ ਹੀ ਪੁਰਾਣਾ ਸਮਾਨ, ਲੱਕੜਾਂ ਪਈਆਂ ਸਨ। ਤੇ ਆਪਣੀ ਘਰਵਾਲੀ ਨੂੰ ਵੀ ਉਹਨੇ ਇਹੀ ਕਹਿ ਦਿੱਤਾ ਕਿ ਕੋਈ ਫਕੀਰ ਉਹਨੂੰ ਪੁੱਛਣ ਆਏ ਤੇ ਤੂੰ ਕਹਿ ਦੀਂ ਕਿ ਉਹ ਘਰ ਨਹੀਂ ਹੈਗੇ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪ ਚੱਲ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਮੁੱਲਾ ਖੱਤਰੀ ਨੂੰ ਆਵਾਜ਼ ਮਾਰੀ, ਤੇ ਉਹਦੀ ਘਰਵਾਲੀ ਨੇ ਆ ਕੇ ਆਖਿਆ ਕਿ ਉਹ ਤੇ ਘਰ ਨਹੀਂ ਹੈਗੇ ਹਨ, ਕਿਉਂਕਿ ਉਹ ਵੀ ਤਾਂ ਮੰਨ ਗਈ ਕਿ ਕਿਧਰੇ ਇਹ ਫਿਰ ਮੈਨੂੰ ਛੱਡ ਕੇ ਨਾ ਚਲੇ ਜਾਣ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਦੁਬਾਰਾ ਉਸ ਨੂੰ ਕਿਹਾ ਤੇ ਉਹਨੇ ਤਾਂ ਵੀ ਕਿਹਾ ਕਿ ਨਹੀਂ, ਉਹ ਘਰ ਨਹੀਂ ਹੈਗੇ, ਤੇ ਉਹ ਉੱਥੋਂ ਦੀ ਚਲੇ ਗਏ। ਜਦੋਂ ਉਹ ਮੁੱਲਾ ਖੱਤਰੀ ਨੂੰ ਇਹ ਦੱਸਣ ਵਾਸਤੇ ਗਈ ਕਿ ਉਹ ਚਲੇ ਗਏ ਹਨ, ਤੇ ਕੀ ਦੇਖਦੀ ਹੈ, ਮੁੱਲਾ ਖੱਤਰੀ ਜ਼ਮੀਨ ਤੇ ਪਿਆ ਤੜਫ ਰਿਹਾ ਹੈ, ਉਹਨੂੰ ਸੱਪ ਕੱਟ ਗਿਆ ਸੀ।